ਨਿਊ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ ਦੀ ਮਲੇਰਕੋਟਲਾ ਜ਼ਿਲ੍ਹੇ ਦੀ ਜ਼ਰੂਰੀ ਮੀਟਿੰਗ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਮਨਵੀ ਦੀ ਪ੍ਰਧਾਨਗੀ ਵਿੱਚ ਹੋਈ, ਜਿਸ ਵਿੱਚ ਸੂਬਾ ਪ੍ਰਧਾਨ ਤਜਿੰਦਰ ਸਿੰਘ ਢਿੱਲੋਂ, ਅਵਤਾਰ ਬਾਲੀ ਸੂਬਾ ਜਨਰਲ ਸਕੱਤਰ, ਸੂਬਾ ਐਕਟਿੰਗ ਪ੍ਰਧਾਨ ਮਹਿੰਦਰ ਸਿੰਘ ਸੋਹਲ, ਸੂਬਾ ਖਜ਼ਾਨਚੀ ਮਾਘ ਸਿੰਘ ਮਾਨਕੀ, ਸੂਬਾ ਮੀਤ ਪ੍ਰਧਾਨ ਹਰਮੇਲ ਸਿੰਘ ਮਲੇਰਕੋਟਲਾ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਇਸ ਮੌਕੇ ਬੋਲਦਿਆਂ ਸੂਬਾ ਪ੍ਰਧਾਨ ਤਜਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਸਰਕਾਰਾਂ ਵੱਲੋਂ ਸਾਨੂੰ ਹਮੇਸ਼ਾ ਲਾਰਿਆਂ ਵਿੱਚ ਹੀ ਰੱਖਿਆ ਗਿਆ ਹੈ। ਮੌਜੂਦਾ ਸਰਕਾਰ ਵੱਲੋਂ ਸਾਡੇ ਨਾਲ ਵਾਅਦਾ ਕਰਕੇ ਪੂਰਾ ਨਹੀਂ ਕੀਤਾ, ਜਿਸ ਕਾਰਨ ਅਸੀਂ ਸੂਬੇ ਭਰ ਵਿੱਚ ਸਰਕਾਰ ਵਿਰੁੱਧ ਪ੍ਰਦਰਸ਼ਨ ਕਰਨ ਦੀ ਤਿਆਰੀ ਕਰ ਰਹੇ ਹਾਂ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਮਨਵੀ ਵੱਲੋਂ ਆਈਆਂ ਸ਼ਖਸੀਅਤਾਂ ਤੇ ਜ਼ਿਲ੍ਹੇ ਦੇ ਦਰਜਾ ਬਾ ਦਰਜਾ ਸਾਰੇ ਆਗੂਆਂ ਅਤੇ ਸਾਥੀਆਂ ਦਾ ਧੰਨਵਾਦ ਕੀਤਾ ਗਿਆ। ਤੁਸੀਂ ਵੇਖ ਰਹੇ ਹੋ ਮਲੇਰਕੋਟਲਾ ਤੋਂ ਕੁਲਵੰਤ ਸਿੰਘ ਮੋਹਾਲੀ ਦੀ ਰਿਪੋਰਟ।
ਨਿਊ ਮੈਡੀਕਲ ਪ੍ਰੈਕਟੀਸ਼ਨਰ ਪੰਜਾਬ ਜ਼ਿਲ੍ਹਾ ਮਲੇਰਕੋਟਲਾ ਦਾ ਦੂਸਰਾ ਸਾਲਾਨਾ ਇਜਲਾਸ ਅਸੀਂ ਅੱਜ ਕਰਨ ਜਾ ਰਹੇ ਹਾਂ। ਅੱਜ ਦੇ ਇਜਲਾਸ ਦੀ ਵਿਸ਼ੇਸ਼ ਮਹੱਤਤਾ ਇਹ ਹੈ ਵੀ ਅੱਜ ਦੇ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸਰਦਾਰ ਰਾਜਗੁਰੂ ਜੀ, ਸ੍ਰੀ ਸੁਖਦੇਵ ਜੀ, ਜਿਨ੍ਹਾਂ ਨੂੰ ਅੰਗਰੇਜ਼ ਗੌਰਮੈਂਟ ਨੇ ਲਾਹੌਰ ਦੀ ਜੇਲ੍ਹ ਦੇ ਵਿੱਚ ਫਾਂਸੀ ਦੇ ਤਖਤੇ ਤੇ ਲਟਕਾ ਦਿੱਤਾ ਸੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਅੱਜ ਦਾ ਅਸੀਂ ਇਜਲਾਸ ਕਰਨ ਜਾ ਰਹੇ ਹਾਂ। ਆਪਣੇ ਦਰਮਿਆਨ ਸਟੇਟ ਕਮੇਟੀ ਤੋਂ ਡਾਕਟਰ ਤੇਜਿੰਦਰ ਸਿੰਘ ਜੀ ਸੂਬਾ ਪ੍ਰਧਾਨ ਜੀ, ਡਾਕਟਰ ਸੋਹਲ ਮਹਿੰਦਰ ਸਿੰਘ ਜੀ ਸੋਹਲ ਐਕਟਿੰਗ ਪ੍ਰਧਾਨ ਜੀ, ਡਾਕਟਰ ਅਵਤਾਰ ਬਾਲੀ ਜਨਰਲ ਸਕੱਤਰ, ਜਿਹੜੇ ਕਿ ਆਪੋ ਆਪਣੇ ਜ਼ਿਲ੍ਹਿਆਂ ਤੋਂ ਚੱਲ ਕੇ ਤੁਹਾਡੇ ਇਜਲਾਸ ਦੀ ਸ਼ੋਭਾ ਵਧਾਉਣ ਵਾਸਤੇ ਪਹੁੰਚੇ ਆ। ਤੁਸੀਂ ਸਾਡੇ ਸਾਰੇ ਬਲਾਕਾਂ ਦੇ ਵਿੱਚੋਂ ਇੱਕ ਡੈਲੀਗੇਟ ਰੂਪ ਦੇ ਵਿੱਚ ਸ਼ਾਮਲ ਹੋਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅੱਜ ਦੇ ਇਜਲਾਸ ਦੇ ਵਿੱਚ ਜੋ ਪਿਛਲੇ ਸਾਲ ਤੋਂ ਅਸੀਂ ਸਰਗਰਮੀਆਂ, ਗਤੀਵਿਧੀਆਂ ਜਥੇਬੰਦੀ ਵਾਸਤੇ ਕੀਤੀਆਂ ਨੇ, ਉਹਨਾਂ ਦੀ ਸਰਗਰਮੀਆਂ ਦੀ ਰਿਪੋਰਟ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਉਹਦੇ ਵਿੱਚ ਸਾਨੂੰ ਕਿੰਨੀਆਂ ਕਾਮਯਾਬੀਆਂ ਹੋਈਆਂ, ਕਿੱਥੇ ਅਸੀਂ ਨੁਕਸਾਨ ਕਰਵਾਇਆ, ਇਹ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਇਸ ਦੇ ਨਾਲ ਹੀ ਜੋ ਤੁਹਾਡੇ ਤੋਂ ਫੰਡ ਇਕੱਠਾ ਕੀਤਾ ਗਿਆ ਹੈ, ਚਾਹੇ ਮਾਸਕ ਰੂਪ ਦੇ ਵਿੱਚ ਸੀ ਉਹ, ਚਾਹੇ ਨਵੀਂ ਮੈਂਬਰਸ਼ਿਪ ਸੀ, ਚਾਹੇ ਸਪੈਸ਼ਲ ਫੰਡ ਲਿਆ, ਉਹਦਾ ਇਕੱਲੇ ਇਕੱਲੇ ਪੈਸੇ ਦਾ ਹਿਸਾਬ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇਗਾ। ਅਸੀਂ ਉਮੀਦ ਕਰਦੇ ਹਾਂ ਵੀ ਅੱਜ ਦੇ ਇਜਲਾਸ ਦੇ ਵਿੱਚ ਤੁਸੀਂ ਸਾਨੂੰ ਪੂਰਨ ਸਹਿਯੋਗ ਦਿਓਗੇ, ਸਵਾਲ ਜਵਾਬ ਵੀ ਕਰੋਗੇ। ਤੁਹਾਡੇ ਸਾਹਮਣੇ ਜ਼ਿਲ੍ਹਾ ਕਮੇਟੀ ਅਤੇ ਸਟੇਟ ਕਮੇਟੀ ਹਾਜ਼ਰ ਬੈਠੀ ਹੈ। ਬਲਾਕ ਲੈਵਲ ਤੋਂ ਲੈ ਕੇ ਜ਼ਿਲ੍ਹਾ ਲੈਵਲ, ਸਟੇਟ ਲੈਵਲ ਤੱਕ ਕਿਸੇ ਵੀ ਪ੍ਰਕਾਰ ਦਾ ਤੁਹਾਡਾ ਸਵਾਲ ਹੋਵੇ, ਅਸੀਂ ਤੁਹਾਨੂੰ ਜਵਾਬ ਦੇਵਾਂਗੇ, ਤਾਂ ਕਿ ਸਾਡਾ ਮਲੇਰਕੋਟਲਾ ਜ਼ਿਲ੍ਹਾ ਨਿਊ ਮੈਡੀਕਲ ਪ੍ਰੈਕਟੀਸ਼ਨਰ ਪੰਜਾਬ ਆਉਣ ਵਾਲੇ ਸਮਿਆਂ ਤੇ ਬੁਲੰਦੀਆਂ ਤੇ ਚੱਲਦਾ ਰਹੇ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਤਜਿੰਦਰ ਸਿੰਘ ਢਿੱਲੋਂ, ਸੂਬਾ ਪ੍ਰਧਾਨ ਪੰਜਾਬ, ਨਿਊ ਮੈਡੀਕਲ ਪ੍ਰੈਕਟੀਸ਼ਨਜ਼ ਐਸੋਸੀਏਸ਼ਨ registered number 100। Doctor ਸਾਥੀਓ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਹਾਡੀ ਯੂਨੀਅਨ ਪ੍ਰਤੀ ਤੁਸੀਂ ਕਲੀਨਿਕਾਂ ਕਰਦੇ ਹੋ ਤੇ ਕਰਦੇ ਰਹੋਗੇ। ਅਸੀਂ ਸਰਕਾਰਾਂ ਨਾਲ ਮੱਥਾ ਲਾਇਆ ਹੋਇਆ, ਸਰਕਾਰਾਂ ਹਰਾਵਾਂਗੇ। ਜਿੱਦਾਂ ਸ਼ਹੀਦ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਹੁਣਾਂ ਨੇ ਕਰਕੇ ਤੇ ਸਾਡਾ ਪੰਜਾਬ ਆਜ਼ਾਦ ਕਰਾਇਆ ਸੀ, ਇਦਾਂ ਹੀ ਆਪਣਾ ਹੱਕ ਲਵਾਂਗੇ। ਅਸੀਂ ਹੱਕ ਨਜਾਇਜ਼ ਨਹੀਂ ਸਰਕਾਰਾਂ ਤੋਂ ਲੈਣਾ। ਜੋ 1963 ਤੋਂ ਬੰਦ ਪਈ ਰਜਿਸਟ੍ਰੇਸ਼ਨ ਆ, ਜਿਹੜੇ ਆ ਐਮਪੀ ਦੇ ਡਾਕਟਰ ਜਿਹੜੇ ਗਏ, 1963 ਤੋਂ ਬੰਦ ਪਈ ਹੈ, ਉਹੀ ਬਹਾਲ ਕਰਾਉਣ ਤੇ ਪੂਰਾ ਜ਼ੋਰ ਲਾਵਾਂਗੇ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਸੀਂ ਸਾਡੀਆਂ ਬਾਹਾਂ, ਤੁਸੀਂ ਬਾਹਾਂ ਬਣ ਕੇ ਨਾਲ ਚੱਲੋ ਸਾਡੇ। ਇਦਾਂ ਹੀ ਕਰਕੇ ਸਰਕਾਰਾਂ ਨੂੰ ਅਸੀਂ ਇੱਕ ਦਿਨ ਆਪਣਾ ਜਿਹੜਾ ਆਪਣੇ ਸੰਘਰਸ਼ ਜਾਰੀ ਕਰਕੇ ਆਪਣਾ ਹੱਕ ਸਰਕਾਰਾਂ ਤੋਂ ਜ਼ਰੂਰ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅੱਜ ਅਸੀਂ ਇਕੱਠੇ ਹੋਏ ਹਾਂ ਕਿਉਂਕਿ 30 ਸਾਲ ਹੋ ਗਏ ਸਾਨੂੰ ਸਰਕਾਰਾਂ ਦੇ ਪਿੱਛੇ ਪਿਆਂ ਨੂੰ ਔਰ ਸਰਕਾਰਾਂ ਜਿਹੜੇ ਸਾਡੇ ਮਸਲੇ ਦੇ ਉੱਤੇ ਟਸ ਤੋਂ ਮਸ ਨਹੀਂ ਹੋਈਆਂ। ਅੱਜ ਅਸੀਂ ਮਲੇਰਕੋਟਲਾ ਦੇ ਵਿੱਚ ਆਣ ਕੇ ਮਤੇ ਪਾਸ ਕੀਤੇ ਨੇ ਵੀ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਕੇ ਔਰ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਸਰਕਾਰਾਂ ਨੇ ਜੇ ਸਾਡਾ ਮਸਲਾ ਨਾ ਹੱਲ ਕੀਤਾ, ਇਹਨਾਂ ਨੂੰ ਅਸੀਂ, ਇਹਨਾਂ ਦੇ ਮੰਤਰੀ, ਇਹਨਾਂ ਦੇ ਐਮਐਲਏ, ਇਹਨਾਂ ਨੂੰ ਸਾਡਾ ਵਿਰੋਧਤਾ ਝੱਲਣੀ ਪਵੇਗੀ। ਇਹਨਾਂ ਨੂੰ ਅਸੀਂ ਬਾਹਰ ਨਹੀਂ ਨਿਕਲਣ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।